sonipat ਦੇ ਵਿੱਚ ਖਾਲਿਸਤਾਨੀ ਜਥੇਬੰਦੀ ਦੇ ਨਾਲ ਜੁੜੇ ਚਾਰ ਮੁਲਜ਼ਮਾਂ ਦੀ ਗ੍ਰਿਫਤਾਰੀ ਦਾ ਇਹ ਪੂਰਾ ਮਾਮਲਾ ਹੈ। ਅਪਡੇਟ ਕੀ ਹੈ, ਉਹ ਵੀ ਤੁਹਾਡੇ ਤੱਕ ਪਹੁੰਚਾ ਦਈਏ ਕਿ sonipat ਪੁਲਿਸ ਦੇ ਵੱਲੋਂ ਅੱਜ ਮੁਲਜ਼ਮਾਂ ਨੂੰ ਲੈ ਕੇ ਪੰਜਾਬ police ਜਾਵੇਗੀ। ਮੋਗਾ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਪੜਤਾਲ ਜਿਹੜੀ ਹੈ ਸੋ ਕੀਤੀ ਜਾਵੇਗੀ। ਸੋ ਅਹਿਮ ਖਬਰ ਇਸ ਵਕਤ ਦੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੀ ਪੂਰਾ ਮਾਮਲਾ ਹੈ, ਕੀ ਕੋਈ ਜਾਣਕਾਰੀ, ਇਹ ਵੀ ਤੁਹਾਡੇ ਤੇ ਤਮਾਮ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪਰ ਅਹਿਮ ਜਾਣਕਾਰੀ ਜੋ ਅੱਜ ਨਿਕਲ ਕੇ ਸਾਹਮਣੇ ਆਈ ਹੈ ਕਿ ਕੱਲ ਮੁਲਜ਼ਮਾਂ ਦੇ ਕੋਲੋਂ sonipat ਦੇ ਵਿੱਚ IB ਦੀ ਟੀਮ ਨੇ ਪੁੱਛ ਪੜਤਾਲ ਕੀਤੀ ਸੀ। ਪੰਜਾਬ ਚੋਣਾਂ ਤੋਂ ਇੱਕ ਦਿਨ ਪਹਿਲਾਂ ਹੀ ਹਾਲਾਂਕਿ ਸਾਰੇ ਮੁਲਜ਼ਮਾਂ ਨੂੰ sonipat ਤੋਂ ਕਾਬੂ ਵੀ ਕਰ ਲਿੱਤਾ ਗਿਆ ਸੀ। ਅਹਿਮ ਜਾਣਕਾਰੀ ਤੁਹਾਡੇ ਟੀਵੀ ਸਕਰੀਨ ਤੇ। ਚੋਣਾਂ ਦੌਰਾਨ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਫਿਰਾਕ ਦੇ ਵਿੱਚ ਮੁਲਜ਼ਮ ਸਨ। 20 ਫਰਵਰੀ ਨੂੰ ਕੋਰਟ ਨੇ ਚਾਰੇ ਮੁਲਜ਼ਮਾਂ ਨੂੰ 8 ਦਿਨ ਦੇ ਰਿਮਾਂਡ ਉੱਤੇ ਭੇਜਿਆ ਸੀ। ਅਹਿਮ ਜਾਣਕਾਰੀ, sonipat ਦੇ ਵਿੱਚ ਖਾਲਿਸਤਾਨੀ ਜਥੇਬੰਦੀ ਦੇ ਨਾਲ ਜੁੜੇ ਚਾਰ ਮੁਲਜ਼ਮਾਂ ਦੀ ਗ੍ਰਿਫਤਾਰੀ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ sonipat ਪੁਲਿਸ ਅੱਜ ਮੁਲਜ਼ਮਾਂ ਨੂੰ ਲੈ ਕੇ ਪੰਜਾਬ ਜਾਵੇਗੀ ਤੇ ਮੋਗੇ ਦੇ ਵਿੱਚ ਡੂੰਘਾਈ ਦੇ ਨਾਲ ਇਸ ਪੂਰੇ ਮਾਮਲੇ ਉੱਤੇ ਜਾਂਚ ਪੜਤਾਲ ਕੀਤੀ ਜਾਵੇਗੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਕੱਲ ਮੁਲਜ਼ਮਾਂ ਦੇ ਕੋਲੋਂ sonipat ਦੇ ਵਿੱਚ IB ਦੀ ਟੀਮ ਨੇ ਪੁੱਛ ਪੜਤਾਲ ਕੀਤੀ ਸੀ। ਪੰਜਾਬ ਚੋਣਾਂ ਤੋਂ ਮਹਿਜ਼ ਇੱਕ ਦਿਨ ਪਹਿਲਾਂ ਹੀ ਸਾਰੇ ਮੁਲਜ਼ਮਾਂ ਨੂੰ sonipat ਤੋਂ ਕਾਬੂ ਕੀਤਾ ਗਿਆ ਸੀ। ਰੁਖ ਕਰ ਲੈਣੇ, ਸਾਡੇ ਸਹਿਯੋਗੀ ਬਣੇ ਹੋਏ ਨੇ ਇਸ ਖਬਰ ਤੇ ਸਰਬਜੀਤ। ਸਰਬਜੀਤ, ਕੀ ਕੋਈ ਜਾਣਕਾਰੀ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਤੁਹਾਡੇ ਕੋਲ? ਜੀ ਸਰਬਜੀਤ।
ਬਿਲਕੁਲ ਕਾਵੀ ਜੀ, ਮੈਂ ਦੱਸਣਾ ਚਾਹੂੰਗਾ ਕਿ ਕੁਝ ਦਿਨ ਪਹਿਲਾਂ ਚਾਰ ਜਿਹੜੇ ਸ਼ੱਕੀ ਅੱਤਵਾਦੀਆਂ ਨੂੰ ਜਿਹੜਾ sonipat ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਹੜਾ ਉਹਨਾਂ ਤੇ ਇੱਕ ਜਿਹੜਾ ਕਤਲ ਕੇਸ ਦਾ ਜਿਹੜਾ ਮਾਮਲਾ ਵੀ ਜਿਹੜਾ ਦੱਸਿਆ ਜਾ ਰਿਹਾ ਤੇ ਜਿਸ ਦੀ ਪੁੱਛਗਿੱਛ ਲਈ ਜਿਹੜਾ 12 ਦਿਨ ਦਾ police ਰਿਮਾਂਡ ਮੰਗਿਆ ਗਿਆ ਸੀ ਮਾਨਯੋਗ ਕੋਰਟ ਤੋਂ, ਪਰ ਮਾਨਯੋਗ ਅਦਾਲਤ ਨੇ ਜਿਹੜਾ 8 ਦਿਨ ਦਾ ਜਿਹੜਾ ਰਿਮਾਂਡ ਦਿੱਤਾ ਗਿਆ ਸੀ। ਅੱਜ ਜਿਹੜੇ ਚਾਰੇ ਅੱਤਵਾਦੀ ਨੇ ਉਹਨਾਂ ਨੂੰ ਮੋਗਾ ਦੀ ਇੱਕ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ। ਮਾਨਯੋਗ ਕੋਰਟ ਵਿੱਚ ਅੱਜ ਉਹਨਾਂ ਦੀ ਜਿਹੜੀ ਪੁੱਛਗਿੱਛ ਲਈ ਉਹਨਾਂ ਨੂੰ ਲਿਆਂਦਾ ਜਾ ਰਿਹਾ ਜੀ।
ਜੀ ਸਰਬਜੀਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਪੂਰੀ ਜਾਣਕਾਰੀ ਦੇ ਲਈ। sonipat ਦਾ ਇਹ ਮਾਮਲਾ ਹੈ ਜਿਸ ਦੇ ਵਿੱਚ ਖਾਲਿਸਤਾਨੀ ਜਥੇਬੰਦੀ ਦੇ ਨਾਲ ਜੁੜੇ ਚਾਰ ਮੁਲਜ਼ਮਾਂ ਦੀ ਗ੍ਰਿਫਤਾਰੀ ਦਾ ਇਹ ਮਾਮਲਾ ਹੈ। sonipat ਪੁਲਿਸ ਅੱਜ ਮੁਲਜ਼ਮਾਂ ਨੂੰ ਲੈ ਕੇ ਪੰਜਾਬ ਜਾਵੇਗੀ, ਜਿਸ ਤੋਂ ਬਾਅਦ ਮੋਗਾ ਦੇ ਵਿੱਚ ਇਸ ਪੂਰੇ ਮਾਮਲੇ ਉੱਤੇ ਜਾਂਚ ਪੜਤਾਲ ਕੀਤੀ ਜਾਵੇਗੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਕੱਲ ਮੁਲਜ਼ਮਾਂ ਦੇ ਕੋਲੋਂ sonipat ਦੇ ਵਿੱਚ IB ਦੀ ਟੀਮ ਦੇ ਵੱਲੋਂ ਪੁੱਛ ਪੜਤਾਲ ਕੀਤੀ ਗਈ ਸੀ ਤੇ ਹਾਲਾਂਕਿ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਤੋਰਦਿਆਂ ਹੋਇਆਂ ਇਹ ਅੱਜ ਮੋਗਾ ਤੋਂ ਪੁੱਛ ਪੜਤਾਲ ਹੋਵੇਗੀ। ਪੰਜਾਬ ਚੋਣਾਂ ਤੋਂ ਇੱਕ ਦਿਨ ਪਹਿਲਾਂ ਸਾਰੇ ਮੁਲਜ਼ਮਾਂ ਨੂੰ sonipat ਤੋਂ ਕਾਬੂ ਵੀ ਕੀਤਾ ਗਿਆ ਸੀ। ਚੋਣਾਂ ਦੌਰਾਨ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੇ ਫਿਰਾਕ ਦੇ ਵਿੱਚ ਮੁਲਜ਼ਮ ਸਨ, ਇਹ ਇਲਜ਼ਾਮ ਲੱਗੇ ਹੋਏ ਨੇ। 20 ਫਰਵਰੀ ਨੂੰ ਕੋਰਟ ਨੇ ਚਾਰੇ ਮੁਲਜ਼ਮਾਂ ਨੂੰ 8 ਦਿਨਾਂ ਦੇ ਰਿਮਾਂਡ ਉੱਤੇ ਵੀ ਭੇਜਿਆ ਸੀ।
2022 ਦੇ ਚੋਣ ਮੁਕਾਬਲੇ ਦੀ ਸ਼ੁਰੂ ਹੋ ਚੁੱਕੀ ਹੈ ਜੰਗ।
ਹੁਣ ਹੈ ਤੁਹਾਡੀ ਵਾਰੀ।
ਸਰਕਾਰ ਦੀ ਖਤਮ ਹੋਈ ਪਾਰੀ।
ਪੁੱਛਾਂਗੇ ਤੁਹਾਡੇ ਸਵਾਲ।
ਇੰਨੇ ਸਾਲ ਕਿੱਥੇ ਰਹੀ ਸਰਕਾਰ?
ਮੁਫਤ ਬਿਜਲੀ, ਮੁਫਤ ਸਹੂਲਤਾਂ।
ਵਪਾਰ ਲਈ ਨਵਾਂ ਕੀ, ਉਦਯੋਗ ਨੂੰ ਕਿਵੇਂ ਆਏਗਾ ਸਾਹ?
ਨੌਜਵਾਨਾਂ ਦੀ ਵੀ ਪਾਵਾਂਗੇ ਬਾਤ।
ਖਬਰ ਹਰ ਪਲ, ਦਿਨ ਹੋਵੇ ਜਾਂ ਰਾਤ।
ਜਨਤਾ ਕਰੇਗੀ ਤੈਅ।
ਪਹਿਲੇ ਦਿਨ ਤੋਂ ਨਤੀਜਿਆਂ ਤੱਕ ਹਰ ਅਪਡੇਟ ਪਹੁੰਚਾਵਾਂਗੇ ਤੁਹਾਡੇ ਤੱਕ। 2022 ਕਿਸ ਦਾ ਪੰਜਾਬ?